ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਬਚਾਵੈ। ਸਤਰ ਚਲ ਅਨੇਕ ਚਲਾਵਤ ਘਾਵ, ਤਉ ਤਨ ਏਕ ਨ ਲਾਗਨ ਪਾਵੈ। ਰਾਖਤ ਹੈ ਆਪਣੋ ਕਰ ਦੈ ਕਰ, ਪਾਪ ਸੰਬੂਹ ਨ ਭੇਟਨ ਪਾਵੈ। ਔਰ ਕੀ ਬਾਤ ਕਹਾ ਕਹਿ ਤੋ ਸੋ, ਸੋ ਪੇਟ ਕਿਹੇ ਪੇਟ ਕੇਹੀ ਪਟ ਵੀਚ ਬਚਾਵੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਪਾਤਸ਼ਾਹੀ ਦਸਵੀਂ, ਚਰਿੱਤਰ ਅਠਤਾਲੀਵਾਂ, ਕਥਾ ਨੂਰ ਜਹਾਂ। ਦੋਹਰਾ। ਜਹਾਂਗੀਰ ਪਾਤਸ਼ਾਹ ਕੇ ਬੇਗਮ ਨੂਰ ਜਹਾਂ, ਬਸ ਕੀ ਨਾ ਪਤ ਆਪਣਾ, ਇਹ ਜਸ ਜਹਾਂ ਤਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਾਣੀ ਸ਼੍ਰੀ ਚਰਿੱਤਰੋਪਖਿਆਣ, ਸੋ ਉਹਦੇ ਆਪਾਂ ਅਠਤਾਲੀਵੇਂ ਚਰਿੱਤਰ ਤੇ ਪਹੁੰਚ ਗਏ ਹਾਂ। ਅਠਤਾਲੀਵੇਂ ਚਰਿੱਤਰ ਦੀ ਜਿਹੜੀ ਵਿਚਾਰ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕਿਰਪਾ ਸਦਕਾ, ਮਿਹਰ ਸਦਕਾ ਆਪਾਂ ਅਠਤਾਲੀਵੇਂ ਚਰਿੱਤਰ ਦੀ ਕਥਾ ਦੀ ਵਿਆਖਿਆ ਅੱਜ ਕਰਾਂਗੇ। ਉਹ ਜਿਹੜਾ ਪਹਿਲਾ ਚਰਿੱਤਰ ਸੀ, ਪਹਿਲਾ ਚਰਿੱਤਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜੇ ਚੰਡੀ ਦੀ ਜਾਂ ਹੁਕਮ ਦੀ ਉਸਤਤ ਕੀਤੀ ਆ, ਉਹਦਾ ਚਿੱਤਰ ਚਰਿੱਤਰ ਦਾ ਚਿੱਤਰਨ ਕੀਤਾ। ਦੂਜੇ ਚਰਿੱਤਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਇੱਕ ਕਾਰਨ ਬਣਾਇਆ ਆ, ਇੱਕ ਜਿਹੜਾ ਇਹ ਚਾਰ ਸੌ ਪੰਜ ਚਰਿੱਤਰਾਂ ਦੇ ਵਿੱਚ ਜਿਹੜਾ ਪਹਿਲਾ ਚਰਿੱਤਰ ਸੀ ਤੇ ਚੰਡੀ ਦਾ ਸੀ, ਤੇ ਦੂਜੇ ਚਰਿੱਤਰ ਦੇ ਵਿੱਚ ਕਾਰਨ ਦੱਸਿਆ ਜਿਹਦੇ ਕਰਕੇ ਬਾਕੀ ਚਰਿੱਤਰ ਚਰਿੱਤਰਾਂ ਦੀ ਰਚਨਾ ਕੀਤੀ ਗਈ ਆ, ਜਿਹਦੇ ਵਿੱਚ ਇੱਕ ਰਾਜਾ ਚਿੱਤਰ ਸਿੰਘ ਨਾਮ ਦਾ ਰਾਜਾ ਸੀਗਾ, ਜਿਹੜਾ ਉਹ ਇੱਕ ਅਪਸਰਾ ਦੇ ਨਾਲ ਵਿਆਹ ਕਰਾ ਲੈਂਦਾ ਹੈ ਤੇ ਅਪਸਰਾ ਉਹਦੇ ਨਾਲ ਵਿਆਹ ਤੋਂ ਬਾਅਦ ਵਿੱਚ ਉਹਨੂੰ ਛੱਡ ਕੇ ਫਿਰ ਤੋਂ ਸਵਰਗ ਲੋਕ ਵਿੱਚ ਚਲ ਜਾਂਦੀ ਆ, ਤੇ ਉਹਨਾਂ ਦੋਵਾਂ ਤੋਂ ਇੱਕ ਮੁੰਡਾ ਹੁੰਦਾ ਹਨੂੰਵੰਤ ਸਿੰਘ। ਉਹ ਬੜਾ ਜੱਤ ਸੱਤ ਦਾ ਪੱਕਾ ਹੁੰਦਾ ਆ, ਤੇ ਉਹ ਜੱਤ ਸੱਤ ਦੀ ਜਿਹੜੀ ਮਿਸਾਲ ਆ ਉਹ ਅੱਗੇ ਆਪਾਂ ਨੂੰ ਜਿੱਦਾਂ ਚਰਿੱਤਰ ਪੜ੍ਹ ਪੜ੍ਹ ਕੇ ਆਪਾਂ ਨੂੰ ਪਤਾ ਲੱਗਦੀ ਆ ਤੇ ਉਹ ਕਿੱਡਾ ਜ਼ਿਆਦਾ ਜਤੀ ਸਤੀ ਸੀ। ਅਪਸਰਾ ਦੇ ਜਾਣ ਤੋਂ ਬਾਅਦ ਵਿੱਚ ਜਿਹੜਾ ਰਾਜਾ ਚਿੱਤਰ ਸਿੰਘ ਸੀ ਉਹ ਉਦਾਸ ਹੋ ਜਾਂਦਾ ਤੇ ਉਹਦੇ ਮੋਹ ਦੇ ਵਿੱਚ ਉਹ ਕੀ ਕਰਦਾ, ਉਹਨੂੰ ਲੱਭਣ ਦੇ ਲਈ ਆਪਣੀ ਫੌਜ ਸੀ ਸਾਰੀ ਮਗਰ ਲਾ ਦਿੰਦਾ ਆ, ਲੱਭਣ ਦੇ ਲਈ ਸਾਰੇ ਸੰਸਾਰ ਦੇ ਵਿੱਚ ਭੇਜ ਦਿੰਦਾ। ਲੱਭਦੀ ਲੱਭਦੀ ਜਿਹੜੀ ਫੌਜ ਸੀ ਉਹ ਓਰਛਾ ਨਾਮ ਦੇ ਦੇਸ਼ ਦੇ ਉੱਤੇ ਪਹੁੰਚਦੀ ਆ, ਤੇ ਉੱਥੇ ਜਾ ਕੇ ਉਹਨਾਂ ਨੇ ਵੇਖਦੇ ਆ ਉੱਥੋਂ ਹੀ ਜਿਹੜੀ ਰਾਜਕੁਮਾਰੀ ਹੁੰਦੀ ਆ ਚਿੱਤਰਮਤੀ, ਤੇ ਉੱਥੇ ਉਹਨਾਂ ਨੂੰ ਭੁਲੇਖਾ ਲੱਗ ਜਾਂਦਾ ਆ ਉਹ ਅਪਸਰਾ ਤੋਂ, ਕਿਉਂਕਿ ਉਹ ਦੇਖਣ ਨੂੰ ਤੇ ਗੁਣਾਂ ਤੋਂ ਅਪਸਰਾ ਵਰਗੀ ਲੱਗਦੀ ਸੀ। ਤੇ ਜਦ ਜਾ ਕੇ ਦੱਸਿਆ ਚਿੱਤਰ ਸਿੰਘ ਨੂੰ, ਚਿੱਤਰ ਸਿੰਘ ਨੇ ਐਲਾਨ ਕਰ ਦਿੰਦਾ ਆ ਕਿ ਹਮਲਾ ਕਰੋ ਉੱਥੇ ਜਾ ਕੇ, ਮੈਨੂੰ ਉਹ ਰਾਜਕੁਮਾਰੀ ਚਾਹੀਦੀ ਆ। ਤੇ ਉੱਥੇ ਜਾ ਕੇ ਹਮਲਾ ਕਰਕੇ ਓਰਛਾ ਦੇ ਰਾਜੇ ਨੂੰ ਮਾਰ ਦਿੰਦੇ ਆ ਜੰਗ ਦੇ ਵਿੱਚ, ਤੇ ਉਹਦੀ ਜਿਹੜੀ ਲੜਕੀ ਹੁੰਦੀ ਆ ਚਿੱਤਰਮਤੀ, ਉਹਨੂੰ ਜਿੱਤ ਕੇ ਤੇ ਆਪਣੇ ਨਾਲ ਵਿਆਹ ਕਰਾ ਲੈਂਦਾ ਆ। ਪਰ ਚਿੱਤਰਮਤੀ ਦਾ ਦਿਲ ਦਿਲ ਹੁੰਦਾ ਜਿਹੜਾ ਹਨੂੰਵੰਤ ਸਿੰਘ ਤੇ ਹੀ ਆਇਆ ਹੁੰਦਾ, ਉਹਨੂੰ ਹੀ ਪ੍ਰੇਮ ਕਰਦੀ ਹੁੰਦੀ ਆ ਹਨੂੰਵੰਤ ਸਿੰਘ ਨੂੰ, ਤੇ ਉਹ ਕਹਿੰਦਾ ਚਾਹੁੰਦੀ ਆ ਕਿ ਵੀ ਇਹਦੇ ਨਾਲ ਹੀ ਸਰੀਰਕ ਸੰਬੰਧ ਬਣਾਵੇ, ਤੇ ਪੇਸ਼ਕਸ਼ ਰੱਖਦੀ ਆ ਹਨੂੰਵੰਤ ਸਿੰਘ ਦੇ ਸਾਹਮਣੇ। ਹਨੂੰਵੰਤ ਸਿੰਘ ਜੱਤ ਸਾਦਾ ਪੱਕਾ ਹੋਣ ਕਰਕੇ ਉਹਦੀ ਪੇਸ਼ਕਸ਼ ਨੂੰ ਠੁਕਰਾ ਦਿੰਦਾ ਹੈ, ਉਹ ਨਹੀਂ ਮੰਨਦਾ।
ਤੇ ਉਸ ਤੋਂ ਬਾਅਦ ਵਿੱਚ ਉਹ ਜਿਹੜੀ ਆਪਣੀ ਇੱਜ਼ਤ ਬਚਾਉਣ ਦੇ ਲਈ ਤੇ ਉਸ ਤੋਂ ਉਹ ਕਹਿੰਦਾ ਚਾਹੁੰਦੀ ਸੀਗੀ ਕਿ ਜਾ ਕੇ ਹਨਵੰਤ ਸਿੰਘ ਨਾ ਦੱਸ ਦੇਵੇ, ਇਸ ਕਰਕੇ ਉਹ ਆਪਣੇ ਕੱਪੜੇ ਆਪ ਹੀ ਪਾੜ ਲੈਂਦੀ ਆ ਤੇ ਨਹੁੰਆਂ ਦੇ ਨਾਲ ਨਿਸ਼ਾਨ ਬਣਾ ਕੇ ਤੇ ਨਾਮ ਲਾ ਦਿੰਦੀ ਆ ਹਨਵੰਤ ਸਿੰਘ ਦਾ। ਰਾਜੇ ਨੂੰ ਕਹਿੰਦੀ ਆ ਕਿ ਤੇਰੇ ਮੁੰਡੇ ਨੇ, ਤੇਰੇ ਪੁੱਤਰ ਨੇ ਵੇਖ ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਆ। ਤੇ ਉਹ ਜਿਹੜਾ ਪਾਗਲ ਹੋਇਆ ਹੁੰਦਾ ਗੁੱਸੇ ਦੇ ਵਿੱਚ ਜਿਹੜਾ ਚਿੱਤਰ ਸਿੰਘ ਹੁੰਦਾ, ਉਹ ਹਨਵੰਤ ਸਿੰਘ ਨੂੰ ਮਾਰਨ ਦੇ ਲਈ ਬੁਲਾ ਲੈਂਦਾ ਤੇ ਉਹਨੂੰ ਮਾਰਨ ਮਾਰਨ ਦੇ ਲਈ, ਉਹਨੂੰ ਫਾਂਸੀ ਦੇਣ ਦੇ ਲਈ ਜਦੋਂ ਬੁਲਾ ਲੈਂਦਾ ਆ ਤੇ ਉਹਨੂੰ ਜਦੋਂ ਮਾਰਨ ਹੀ ਲੱਗਾ ਤਾਂ ਵਜ਼ੀਰ ਕੁੱਟ ਉੱਠ ਕੇ ਖੜਾ ਹੋ ਜਾਂਦਾ ਤੇ ਕੁੱਟ ਕੁੱਟ ਕੇ ਖੜੇ ਹੋ ਕੇ ਉਹਨੂੰ ਫਿਰ ਉਹਦਾ ਕੇਸ ਲੜਦਾ ਤੇ ਉਹਨੂੰ ਵਾਰੋ ਵਾਰੀ ਕਰਮਵਾਰ ਚਰਿੱਤਰ ਸੁਣਾਉਂਦਾ ਆ, ਜਿੱਦਾਂ ਜਿੱਦਾਂ ਕਿ ਕਹਾਣੀਆਂ ਸੁਣਾਉਂਦਾ ਇਸਤਰੀਆਂ ਦੀਆਂ, ਇਸਤਰੀਆਂ ਤੇ ਚਰਿੱਤਰਾਂ ਦੀਆਂ। ਤੇ ਉਹ ਕਥਾਵਾਂ ਜਿਹੜੀਆਂ ਕਹਾਣੀਆਂ ਆ, ਉਹ ਅੱਜ ਆਪਾਂ ਅੜਤਾਲੀਵੀਂ ਕਥਾ ਦੇ ਉੱਤੇ ਪਹੁੰਚ ਗਏ ਆ ਤੇ ਉਹ ਜਿਹੜੀ ਅੜਤਾਲੀਵੀਂ ਕਥਾ ਆ ਉਹਦੀ ਆਪਾਂ ਵਿਆਖਿਆ ਇਦਾਂ ਸਰਵਣ ਕਰਦੇ ਹਾਂ।
ਦੋਹਰਾ। ਜਹਾਂਗੀਰ ਪਾਤਸ਼ਾਹ ਕੇ ਬੇਗਮ ਨੂਰ ਜਹਾਂ, ਬਸ ਕੀ ਨਾ ਪਤ ਆਪਣਾ ਏ ਜਸ ਜਹਾਂ ਤਹਾਂ।
ਉਹ ਕਹਿੰਦੇ ਕਿ ਜਿਹੜੀ ਜਹਾਂਗੀਰ ਦੀ ਜਿਹੜੀ ਬੇਗਮ ਸੀਗੀ, ਉਹਦੀ ਬੇਗਮ ਦਾ ਨਾਮ ਦੱਸਿਆ ਨੂਰ ਜਹਾਂ, ਤੇ ਬੇਗਮ ਨੂਰ ਜਹਾਂ ਉਹ ਜਿਹੜਾ ਜਹਾਂਗੀਰ ਪਾਤਸ਼ਾਹ ਸੀਗਾ, ਬਾਦਸ਼ਾਹ ਸੀ, ਮੁਗਲ ਬਾਦਸ਼ਾਹ, ਉਹਦੀ ਜਿਹਦੇ ਨਾਮ ਦੇ ਉੱਤੇ ਤਾਜ ਮਹਿਲ ਬਣਾਇਆ ਸੀ, ਸਾਰੇ ਸੰਸਾਰ ਨੂੰ ਹੀ ਪਤਾ ਕਿੱਡਾ ਪਾਗਲ ਸੀਗਾ, ਕਿੱਡਾ ਉਹ ਮੋਹਿਤ ਸੀ, ਜਿਹਦੇ ਜਿਹਦੇ ਮਗਰ ਲੱਗ ਕੇ ਜਿਹਦੇ ਨਾਮ ਦੇ ਉੱਤੇ ਐਡਾ ਉਹਨੇ ਮਹਿਲ ਹੀ ਬਣਾ ਲਿਆ। ਉਹ ਤਾਂ ਹੀ ਕਿਹਾ ਵੀ ਉਹਨੇ ਉਹ ਕਿੰਨੀ ਉਹਦੇ ਪਤੀ ਨੂੰ ਉਹਨੇ ਆਪਣੇ ਜਿਹੜਾ ਜਹਾਂਗੀਰ ਨੂੰ ਕਿੰਨਾ ਵਸ ਦੇ ਵਿੱਚ ਕੀਤਾ ਸੀ ਨੂਰ ਜਹਾਂ ਨੇ, ਤੇ ਸਾਰਾ ਸੰਸਾਰ ਜਾਣਦਾ ਆ, ਕਿਉਂਕਿ ਜਿਹੜੀ ਇੱਕ ਬਿਲਡਿੰਗ ਹੀ ਬਣਾਤੀ ਜਿਹਦੇ ਨਾਮ ਦੇ ਉੱਤੇ, ਇੰਨਾ ਪਾਗਲ, ਇੰਨਾ ਵਸ ਦੇ ਵਿੱਚ ਸੀ ਆਪਣੀ ਇਸਤਰੀ ਦੇ ਉਹ।
ਚੌਪਈ। ਨੂਰ ਜਹਾਂ ਇਮ ਬਚਨ ਉਚਾਰੇ, ਜਹਾਂਗੀਰ ਸੁਨ ਸ਼ਾਹ ਹਮਾਰੇ।
ਨੂਰ ਜਹਾਂ ਨੇ ਬਚਨ ਉਚਾਰਿਆ, ਕਹਿੰਦਾ ਗੱਲ ਸੁਣ ਜਹਾਂਗੀਰ ਮੇਰੇ ਸ਼ਾਹ, ਮੇਰੇ ਸ਼ਹਿਨਸ਼ਾਹ, ਮੇਰੀ ਗੱਲਬਾਤ ਸੁਣ।
ਹਮ ਤੁਮ ਆਜ ਅਖੇਟਕ ਜੈ ਹੈ, ਸਭ ਇਸਤਰੀਆਂ ਕਥ ਸਾਥ ਬੁਲੈ ਹੈ।
ਉਹ ਕਹਿੰਦੇ ਕਿ ਇਦਾਂ ਕਰਦੇ ਆ ਆਪਾਂ ਸਾਰੀਆਂ ਇਸਤਰੀਆਂ, ਰਾਣੀਆਂ, ਰੂਣੀਆਂ, ਦਾਸੀਆਂ ਨਾਲ ਇਕੱਠੇ ਹੋ ਕੇ ਆਪਾਂ ਨਾ ਸ਼ਿਕਾਰ ਖੇਡਣ ਜਾਂਦੇ ਆ।
ਦੋਹਰਾ। ਜਹਾਂਗੀਰ ਇਹ ਬਚਨ ਸੁਨ ਖੇਲਣ ਚੜਾ ਸ਼ਿਕਾਰ।
ਇਹ ਗੱਲਬਾਤ ਸੁਣ ਕੇ ਜਹਾਂਗੀਰ ਸ਼ਿਕਾਰ ਖੇਡਣ ਲਈ ਚੜ ਗਿਆ।
ਸਖੀ ਸਹੇਲੀ ਸੰਗ ਲੈ ਆਇਓ ਬਣੈ ਮੰਝਾਰ।
ਉਹ ਸਾਰੀਆਂ ਸਖੀਆਂ ਸਹੇਲੀਆਂ ਨੂੰ, ਰਾਣੀਆਂ ਨੂੰ ਲੈ ਕੇ ਜੰਗਲ ਦੇ ਵਿੱਚ ਚਲ ਗਿਆ ਸ਼ਿਕਾਰ ਖੇਡਣ ਲਈ।
ਅਰੁਣ ਬਸਤਰ ਤਨ ਮਹਿ ਧਰੇ, ਇਮ ਅਬਲਾ ਦੁੱਤ ਦੇਹ।
ਉਹ ਕਹਿੰਦੇ ਕਿ ਲਾਲ ਕੱਪੜੇ ਪਾ ਕੇ ਇਸਤਰੀਆਂ ਬੜੀਆਂ ਸੁੰਦਰ ਲੱਗ ਰਹੀਆਂ ਸਨ।
ਨਰ ਬਪੁਰੇ ਕਾ ਸੁਰਨ ਕੇ ਚਿੱਤ ਚੁਰਾਏ ਲੇਹ।
ਉਹ ਕਹਿੰਦੇ ਕਿ ਨਰ ਬਪੁਰੇ ਕਾ ਸੁਰਨ ਕੇ ਚਿੱਤ ਚੁਰਾਏ ਦੇ। ਉਹ ਕਹਿੰਦੇ ਇਸਤਰੀਆਂ ਸੁਰਨ ਕੇ ਚਿੱਤ ਚੁਰਾਏ ਦੇ ਵੀ ਦੇਵਤਿਆਂ ਦੇ ਇੰਨੀਆਂ ਸੁੰਦਰ ਲੱਗ ਰਹੀਆਂ ਸੀ ਕਿ ਦੇਵਤਿਆਂ ਦੇ ਵੀ ਚਿੱਤ ਚੁਰਾ ਲੈਂਦੀਆਂ ਸਨ।
ਨਵਲ ਬਸਤਰ ਨਵਲੈ ਜੁਬਨ ਨਵਲਾ ਤ੍ਰਿਆ ਅਨੂਪ।
ਉਹ ਨਵੇਂ ਕੱਪੜੇ ਤੇ ਚੜ੍ਹਦੀ ਜਵਾਨੀ ਵਾਲੀਆਂ ਇਸਤਰੀਆਂ
ਤਾਕ ਨਨ ਮੈਂ ਡੋਲਹੀ ਰਤ ਸੇ ਸਕਲ ਸਰੂਪ।
ਉਹ ਰੱਤੀ ਸਮਾਨ ਰੂਪਵੰਤ ਲੱਗ ਰਹੀਆਂ ਸਨ। ਰੱਤੀ ਸੀ ਉਹ ਕਾਮਦੇਵ ਦੀ ਘਰ ਵਾਲੀ ਸੀ ਰੱਤੀ, ਉਹਦੇ ਨਾਲ ਮੇਲ ਜੋਲਿਆ।
ਇਕ ਗੋਰੀ ਇਕ ਸਾਂਵਰੀ ਹਸ ਹਸ ਝੂਮਰ ਦੇਹ।
ਉਹ ਕੋਈ ਗੋਰੀ ਸੀ ਤੇ ਕੋਈ ਸਾਂਵਲੀ ਸੀ ਤੇ ਉਹ ਸਾਰੀਆਂ ਹੱਸ ਹੱਸ ਕੇ ਜਹਾਂਗੀਰ ਤੋਂ ਕੁਰਬਾਨ ਜਾਂਦੀਆਂ ਸਨ।
ਜਹਾਂਗੀਰ ਨਰ ਨਾਹ ਕੀ ਸਗਲ ਬਲੈਆਂ ਲੇਹ।
ਉਹ ਜਹਾਂਗੀਰ ਨੂੰ ਬਹੁਤ ਜ਼ਿਆਦਾ ਪ੍ਰੇਮ ਕਰਦੀਆਂ ਸਨ, ਜਹਾਂਗੀਰ ਨੂੰ ਵੇਖ ਵੇਖ ਕੇ ਖੁਸ਼ ਹੋਈ ਜਾਂਦੀਆਂ ਸਨ।
ਚੌਪਈ। ਸਭ ਤ੍ਰਿ ਹਥਿਅਨ ਅਰੂੜਤ ਭਈ, ਸਭ ਹੀ ਹਾਥ ਬੰਦੂਕੈ ਲਈ।
ਉਹ ਸਾਰੀਆਂ ਇਸਤਰੀਆਂ ਹਾਥੀਆਂ ਤੇ ਚੜ੍ਹ ਗਈਆਂ ਤੇ ਸਾਰਿਆਂ ਨੇ ਹੱਥਾਂ ਦੇ ਵਿੱਚ ਬੰਦੂਕਾਂ ਫੜ ਲਈਆਂ।
ਬਹਿਸ ਬਹਿਸ ਕਰ ਬਚਨ ਸੁਨਾਵੈ, ਜਹਾਂਗੀਰ ਕਹਿ ਸੀਸ ਝੁਕਾਵੈ।
ਹੱਸ ਹੱਸ ਕੇ ਉਹਨਾਂ ਗੱਲਾਂ ਬਾਤਾਂ ਕਰ ਰਹੀਆਂ ਸੀ, ਨਾਲ ਨਾਲ ਜੋ ਸ਼ਿਕਾਰ ਦੇ ਉੱਤੇ ਚੜ੍ਹ ਰਹੀਆਂ ਸੀ, ਹੱਥ ਦੇ ਵਿੱਚ ਬੰਦੂਕਾਂ ਸੀ ਸਾਰੀਆਂ ਇਸਤਰੀਆਂ ਦੇ ਤੇ ਹਾਥੀ ਦੇ ਉੱਤੇ ਚੜ੍ਹੀਆਂ ਸੀ ਤੇ ਹੱਸ ਹੱਸ ਕੇ ਜਹਾਂਗੀਰ ਦੇ ਦੇ ਨਾਲ ਗੱਲਾਂ ਕਰ ਰਹੀਆਂ ਸੀ ਤੇ ਉਹਦੇ ਸਾਹਮਣੇ ਸਿਰ ਝੁਕਾ ਰਹੀਆਂ ਸਨ।
ਸਭ ਇਸਤਰੀਆਂ ਕਰ ਜੋਰੈ ਕੀਨੋ, ਏਕ ਮ੍ਰਿਗਹਿ ਜਾਣੇ ਨਹਿ ਦੀਨੋ।
ਉਹ ਸਾਰੀਆਂ ਇਸਤਰੀਆਂ ਹੱਥ ਜੋੜ ਕੇ ਬੈਠੀਆਂ ਸੀ ਤੇ ਉਹਨਾਂ ਨੇ ਇੱਕ ਹਿਰਨ ਨੂੰ ਨਹੀਂ ਜਾਣ ਦਿੱਤਾ।
ਕੇਤਿਕ ਬੈਠ ਬਹਿਲ ਪਰ ਗਈ, ਹੈ ਗੈ ਕਿਤੀ ਅਰੂੜਿਤ ਭਈ।
ਉਹ ਜਿਹੜੇ ਵੀ ਉਹ ਮਗਰ ਚੱਲ ਜਾਂਦੀਆਂ ਸੀਗੀਆਂ ਸ਼ਿਕਾਰ ਕਰਨ ਦੇ ਲਈ, ਕੋਈ ਮਿਰਗ ਆਉਂਦਾ ਸੀ, ਕੋਈ ਜੀਵ ਆਉਂਦਾ ਸੀ, ਤੇ ਉਹ ਕਹਿੰਦੇ ਆ ਕਿ ਕਈ ਹਾਥੀ ਦੇ ਕਈ ਬਲਦਾਂ ਦੇ ਉੱਤੇ ਬੈਠ ਗਈਆਂ ਤੇ ਕਈ ਹਾਥੀਆਂ ਘੋੜਿਆਂ ਤੇ ਚੜ੍ਹ ਗਈਆਂ, ਸਾਰੀਆਂ ਤਿਆਰ ਬਰ ਤਿਆਰ ਹੋ ਗਈਆਂ ਸ਼ਸਤਰਾਂ ਨਾਲ ਲੈਸ ਹੋ ਕੇ।
ਦੋਹਰਾ। ਕਿਨਹੂ ਗਹੀ ਤੁਫੰਗ ਕਰ, ਕਿਨਹੂ ਗਹੀ ਕਿਰਪਾਨ।
ਕਿਸੇ ਨੇ ਕਿਸੇ ਨੇ ਕਹਿੰਦੇ ਬੰਦੂਕ ਫੜ ਲਈ, ਕਿਸੇ ਨੇ ਕਿਰਪਾਨ ਫੜ ਲਈ,
ਕਿਨਹੂ ਕਟਾਰੀ ਕਾਢ ਲਈ, ਕਿਨਹੂ ਤਨੀ ਕਮਾਨ।
ਕਿਸੇ ਨੇ ਕਮਾਨ ਤੀਰ ਕਮਾਨ ਫੜ ਲਿਆ, ਕਿਸੇ ਨੇ ਕਟਾਰ ਪਾ ਲਈ।
ਚੌਪਈ। ਪ੍ਰਿਥਮ ਮ੍ਰਿਗਨ ਪਰ ਸਵਾਨ ਧਵਾਏ, ਪੁਨ ਚੀਤਾ ਕੇ ਹਰਿਨ ਗਹਾਏ।
ਉਥੇ ਹਿਰਨ ਆ ਗਏ ਸੀ ਤੇ ਪਹਿਲਾਂ ਕਹਿੰਦੇ ਪ੍ਰਥਮ ਮਿਰਗ ਪਰ ਸਵਾਨ ਦਵਾਏ, ਵੀ ਸਵਾਨ ਤੋਂ ਭਾਵ ਕੁੱਤੇ ਤੋਂ, ਉਹਨਾਂ ਨੇ ਕੁੱਤੇ ਛੱਡਤੇ, ਸ਼ਿਕਾਰੀ ਕੁੱਤੇ ਹਿਰਨਾਂ ਦੇ ਪਿੱਛੇ। ਤੇ ਉਸ ਤੋਂ ਬਾਅਦ ਵਿੱਚ ਕਹਿੰਦੇ ਕਹਿੰਦੇ ਉਹਨਾਂ ਦੇ ਜਿਹੜੇ ਚੀਤੇ ਵੀ ਸੀਗੇ ਉੱਥੇ, ਉਹਨਾਂ ਨੇ ਕਿਉਂਕਿ ਜਿਹੜੇ ਰਾਜੇ ਮਹਾਰਾਜੇ ਹੁੰਦੇ ਸੀ ਉਹਨਾਂ ਨੇ ਹਰੇਕ ਤਰ੍ਹਾਂ ਦਾ ਨਾ ਜੋ ਪਾਲੇ ਹੁੰਦੇ ਸੀ, ਤੇ ਜਦੋਂ ਕਈ ਸ਼ਿਕਾਰੀ ਕੁੱਤੇ ਚੀਤੇ ਵੀ ਸ਼ੇਰ ਵੀ ਪਾਲੇ ਹੁੰਦੇ ਸੀ, ਉਹਨਾਂ ਨੇ ਕੀ ਕੀਤਾ, ਕਹਿੰਦੇ ਜਿਹੜੇ ਹਿਰਨ ਸੀ, ਜਿਹੜੇ ਹੋਰ ਜੀਵ ਜੰਤੂ ਸੀ ਜਿਨ੍ਹਾਂ ਨੂੰ ਸ਼ੇਰ ਮਾਰ ਸਕਦਾ ਸੀ, ਚੀਤੇ ਮਾਰ ਸਕਦੇ ਸੀ, ਉਹਨਾਂ ਤੇ ਚੀਤੇ ਪਵਾ ਦਿੱਤੇ।
ਬਾਜ ਰਨ ਕਾ ਕੀਆ ਸ਼ਿਕਾਰਾ, ਨੂਰ ਜਹਾਂ ਪਰ ਪ੍ਰੀਤ ਅਪਾਰਾ।
ਉਹਨਾਂ ਨੇ ਕਹਿੰਦੇ ਕਿ ਬਾਜਾਂ ਤੇ ਬਾਜਾਂ ਦਾ ਵੀ ਸ਼ਿਕਾਰ ਕੀਤਾ, ਜੰਗਲੀ ਘੋੜਿਆਂ ਦਾ ਵੀ ਸ਼ਿਕਾਰ ਕੀਤਾ ਤੇ ਬਾਦਸ਼ਾਹ ਦੀ ਜਿਹੜੀ ਸੀਗੀ ਜਿਹੜੀ ਉਹ ਜਿਹੜੀ ਨੂਰ ਜਹਾਂ ਸੀ, ਨੂਰ ਜਹਾਂ ਪਰ ਪ੍ਰੀਤ ਪਾਰਾ, ਤੇ ਬਾਦਸ਼ਾਹ ਦੀ ਬੜਾ ਪ੍ਰੇਮ ਕਰਦਾ ਸੀ ਨੂਰ ਜਹਾਂ ਨੂੰ।
ਰੋਜ ਹਰਿਣ ਝੰਖਾਰ ਸੰਘਾਰੇ, ਨੂਰ ਜਹਾਂ ਗਹਿ ਤੁਪਕ ਪ੍ਰਹਾਰੇ।
ਰੋਜ਼ ਹਰਨ ਝੰਖਾਰ ਸੰਘਾਰੇ, ਰਿੱਛਾਂ ਹਿਰਨਾਂ ਤੇ ਝੰਖਾਰਾਂ ਨੂੰ ਤੇ ਜਿਹੜੀ ਨੂਰ ਜਹਾਨ ਸੀ ਆਪਣੀ ਬੰਦੂਕਾਂ ਨਾਲ ਮਾਰਿਆ।
ਕਿਨਹੂ ਹਣੇ ਬੇਗਮਨ ਬਾਨਾ, ਪਸੁਨ ਕਰਾ ਜਮ ਧਾਮ ਪਿਆਨਾ।
ਉਹ ਕਹਿੰਦੇ ਕਿ ਬੇਗਮ ਨੇ ਉਹ ਜਿੰਨੇ ਵੀ ਪਸ਼ੂ ਸੀ ਸਾਰਿਆਂ ਨੂੰ ਜਮ ਜਮਲੋਕ ਪਹੁੰਚਾ ਦਿੱਤਾ ਸ਼ਿਕਾਰ ਕਰਕੇ ਆਪਣੀਆਂ ਸ਼ਸਤਰਾਂ ਨਾਲ, ਬੰਦੂਕਾਂ ਨਾਲ।
ਦੋਹਰਾ। ਅਧਿਕ ਰੂਪ ਬੇਗਮ ਨਿਰਖ, ਰੀਝ ਰਹੈ ਮ੍ਰਿਗ ਕੋਟ।
ਉਹ ਕਹਿੰਦੇ ਬੇਗਮ ਦੇ ਰੂਪ ਨੂੰ ਵੇਖ ਕੇ ਕਿ ਹਿਰਨ ਪ੍ਰਸੰਨ ਹੋ ਗਏ।
ਗਿਰੇ ਮੂਰਛਨਾ ਹੋਵੈ ਧਰਨ, ਲੱਗੇ ਬਿਨਾਸਰ ਚੋਟ।
ਉਹ ਰੂਪ ਏਦਾਂ ਸੀ, ਉਹਦੇ ਰੂਪ ਨੂੰ ਵੇਖ ਕੇ ਉਸ ਬਿਨਾਂ ਤੀਰ ਬਿਨਾਂ ਤੀਰਾਂ ਤੋਂ, ਕਿਸੇ ਦੇ ਨਹੀਂ ਤੀਰ ਲੱਗੇ ਤਾਂ ਵੀ ਮੂਰਛਾ ਮੂਰਛਾ ਹੋ ਕੇ ਥੱਲੇ ਡਿੱਗ ਗਏ ਉਹਦਾ ਰੂਪ ਵੇਖ ਕੇ।
ਜਿਨ ਕੈ ਤੀਖਣ ਅਸ ਲਗੈ ਲੀਜਤ ਤਿਨੈ ਬਚਾਏ।
ਉਹ ਕਹਿੰਦੇ ਕਿ ਜਿਨ੍ਹਾਂ ਨੂੰ ਤਿੱਖੀਆਂ ਤਲਵਾਰਾਂ ਲੱਗੀਆਂ ਹੋਣ ਉਹਨਾਂ ਨੂੰ ਤਾਂ ਬਚਾਇਆ ਜਾ ਸਕਦਾ ਹੈ,
ਜਿਨੈ ਦ੍ਰਿਗਨ ਕੇ ਸਰ ਲਗੇ ਤਿਨ ਕੋ ਕਛ ਨ ਉਪਾਏ।
ਉਹ ਪਰ ਕਹਿੰਦੇ ਜਿਨ੍ਹਾਂ ਨੂੰ ਨੈਣਾਂ ਦੇ ਤੀਰ ਲੱਗ ਜਾਣ ਉਹਨਾਂ ਨੂੰ ਬਚਾਉਣ ਦਾ ਕੋਈ ਤਰੀਕਾ ਨਹੀਂ ਹੈ, ਕੋਈ ਉਪਾਅ ਨਹੀਂ ਕਰ ਸਕਦਾ।
ਚੌਪਈ। ਕਿਤੀ ਸਹਚਰੀ ਤੁਰੈ ਧਵਾਵੈ, ਪਹੁੰਚ ਮ੍ਰਿਗਨ ਕੋ ਘਾਇ ਲਗਾਵੈ।
ਉਹ ਕਿੰਨੀਆਂ ਹੀ ਸਖੀਆਂ ਸਹਿਚਰੀਆਂ ਘੋੜਿਆਂ ਨੂੰ ਦੌੜਾਉਂਦੀਆਂ ਸੀ ਤੇ ਕਿੰਨੀਆਂ ਹਿਰਨਾਂ ਨੂੰ ਜ਼ਖਮੀ ਕਰ ਦਿੰਦੀਆਂ ਸਨ।
ਕਿਨਹੂ ਮ੍ਰਿਗਨ ਦ੍ਰਿਗਨ ਸਰ ਮਾਰੇ, ਬਿਨ ਪ੍ਰਾਨਨ ਗਿਰ ਗਏ ਵਿਚਾਰੇ।
ਕਈ ਹਿਰਨ ਤਾਂ ਬਿਨਾਂ ਬਿਨਾਂ ਤੀਰਾਂ ਤੋਂ ਹੀ ਥੱਲੇ ਡਿੱਗੇ ਨੇ, ਉਹਨਾਂ ਦੇ ਨੈਣਾਂ ਦੇ ਤੀਰਾਂ ਦੇ ਨਾਲ ਬਿਨਾਂ ਪ੍ਰਾਣਾਂ ਤੋਂ ਥੱਲੇ ਦੇ ਡਿੱਗ ਗਏ।
ਇਹੀ ਭਾਂਤ ਸੋ ਕੀਆ ਸ਼ਿਕਾਰਾ, ਤਬ ਲਉ ਨਿਕਸਾ ਸਿੰਘ ਅਪਾਰਾ।
ਐਦੀ ਸ਼ਿਕਾਰ ਚੱਲਦਾ ਪਿਆ ਸੀ, ਉੱਥੋਂ ਬੜਾ ਸਾਰਾ ਸ਼ੇਰ ਆ ਗਿਆ ਉੱਥੋਂ ਨਿਕਲ ਕੇ।
ਯਹ ਤੁਨ ਸ਼ਾਹ ਸ਼ਰਵਣ ਸੁਨ ਪਾਈ, ਸਕਲ ਨਾਰ ਇਕੱਠੀ ਹਵੈ ਆਈ।
ਉਹ ਕਹਿੰਦੇ ਬਾਦਸ਼ਾਹ ਨੇ ਵੀ ਕੰਨਾਂ ਨਾਲ ਆਵਾਜ਼ ਸੁਣੀ ਤੇ ਉਹਦੀਆਂ ਜਿਹੜੀਆਂ ਇਸਤਰੀਆਂ ਸੀ ਉਹ ਵੀ ਇਕੱਠੀਆਂ ਹੋ ਕੇ ਆ ਗਈਆਂ ਸ਼ੇਰ ਦੀ ਆਵਾਜ਼ ਸੁਣ ਕੇ।
ਦੋਹਰਾ। ਬਹੁ ਅਰਨਾ ਭੈਸਾਨ ਕੋ ਆਗੇ ਧਰਾ ਬਣਾਏ।
ਉਹਨਾਂ ਨੇ ਕੀਤਾ ਕਿ ਬੜੀਆਂ ਸਾਰੀਆਂ ਮੱਝਾਂ ਦਾ ਉੱਲਾ ਕਰ ਲਿਆ ਵੀ ਸ਼ੇਰ ਆਉਣ ਲੱਗਾ, ਉਹਦੇ ਅਮਲ ਮੱਝਾਂ ਦੇ ਪਿਛਲੇ ਪਾਸੇ ਲੁੱਕ ਗਏ ਸਾਰੇ।
ਤਾ ਪਾਛੇ ਹਜ਼ਰਤ ਚਲੇ ਬੇਗਮ ਸੰਗ ਸੁਹਾਏ।
ਉਹਨਾਂ ਦੇ ਪਿੱਛੇ ਕਹਿੰਦੇ ਬਾਦਸ਼ਾਹ ਸੀ ਜਿਹੜਾ ਜਹਾਂਗੀਰ ਆਪਣੀਆਂ ਬੇਗਮਾਂ ਦੇ ਨਾਲ ਬੜਾ ਸ਼ੋਭਾ ਪਾ ਰਿਹਾ ਸੀ ਤੁਰ ਕੇ ਮੱਝਾਂ ਦੇ ਉੱਲੇ ਹੋ ਕੇ।
ਚੌਪਈ। ਜਹਾਂਗੀਰ ਤੱਕ ਤੁਪਕ ਚਲਾਈ, ਸੋ ਨਹਿ ਲੱਗੀ ਸਿੰਘ ਕੇ ਜਾਈ।
ਉਹ ਜਹਾਂਗੀਰ ਨੇ ਕਹਿੰਦੇ ਬੰਦੂਕ ਚੱਕੀ ਤੇ ਨਿਸ਼ਾਨਾ ਲਾਇਆ, ਪਰ ਸ਼ੇਰ ਦੇ ਨਹੀਂ ਲੱਗਿਆ।
ਅਧਿਕ ਕੋਪ ਕਰ ਕੇਹਰ ਧਾਇਓ, ਪਾਤਸ਼ਾਹ ਕੇ ਊਪਰ ਆਇਓ।
ਉਹ ਸ਼ੇਰ ਨੇ ਵੀ ਦੇਖਿਆ ਕਿ ਮੈਨੂੰ ਮਾਰਨ ਲਈ ਆਇਆ ਤੇ ਸ਼ੇਰ ਵੀ ਹੋ ਗਿਆ ਗੁੱਸੇ ਦੇ ਵਿੱਚ ਤਿਆਰ ਬਰ ਤਿਆਰ ਹੋ ਕੇ ਜਹਾਂਗੀਰ ਦੇ ਤੇ ਟੁੱਟ ਕੇ ਪੈ ਗਿਆ।
ਹਰ ਧਾਵਤ ਹਥਨੀ ਭਜ ਗਈ, ਨੂਰ ਜਹਾਂ ਦਿਕ ਠਾਂਡਨ ਭਈ।
ਉਹ ਕਹਿੰਦੇ ਸ਼ੇਰ ਦੇ ਆਉਂਦੇ ਜਿਹੜੀ ਹੱਥਣੀ ਸੀ ਉਹ ਵੀ ਦੌੜ ਗਈ ਤੇ ਨੂਰ ਜਹਾਂ ਤੇ ਹੋਰ ਰਾਣੀਆਂ ਉਹ ਵੀ ਅੱਗੇ ਅੱਗੇ ਹੋ ਗਈਆਂ ਉਹਦੇ।
ਜੋਧ ਬਾਏ ਯਹ ਤਾਹੇ ਨਿਹਾਰਿਓ, ਤਾਕ ਤੁਪਕ ਕੋ ਘਾਇ ਪ੍ਰਹਾਰਿਓ।
ਉੱਥੇ ਇੱਕ ਜੋਧਾ ਬਾਈ ਸੀ, ਉਹ ਕਿਸੇ ਰਾਣੀ ਦਾ ਨਾਮ ਸੀ ਜੋਧਾ ਬਾਈ ਸੀ, ਉਹ ਵੀ ਤਿਆਰ ਬਰ ਤਿਆਰ ਹੋ ਕੇ ਉਹਨੇ ਬੰਦੂਕ ਦੇ ਨਾਲ ਨਿਸ਼ਾਨਾ ਲਾਇਆ ਸ਼ੇਰ ਤੇ।
ਦੋਹਰਾ। ਸਿੰਘ ਪ੍ਰਾਣ ਤਬ ਹੀ ਤਜੇ, ਲਗੇ ਤੁਪਕ ਕੇ ਘਾਏ।
ਉਹ ਜਦੋਂ ਬੰਦੂਕ ਦਾ ਨਿਸ਼ਾਨਾ ਲਾਇਆ ਤੇ ਉਹ ਜਿਹੜੀ ਗੋਲੀ ਸੀ ਲੱਗ ਗਈ ਸ਼ੇਰ ਦੇ ਤੇ ਸ਼ੇਰ ਜ਼ਖਮੀ ਹੋ ਗਿਆ।
ਤੀਨ ਬਲਾਮੈ ਤਿਨ ਕਰੀ, ਜਹਾਂਗੀਰ ਕੋ ਆਏ।
ਬੇਗਮ ਨੇ ਆ ਕੇ ਜਦੋਂ ਉਹਨੇ ਦੇਖਿਆ ਕਿ ਮੈਂ ਸ਼ੇਰ ਨੂੰ ਮਾਰ ਦਿੱਤਾ ਤੇ ਜਹਾਂਗੀਰ ਖੁਸ਼ ਹੋਊਗਾ, ਉਹਦੀ ਖੁਸ਼ੀ ਲੈਣ ਦੇ ਲਈ ਉਹਨੇ ਬੇਗਮ ਨੇ ਆ ਕੇ ਜਹਾਂਗੀਰ ਨੂੰ ਸਲਾਮ ਕੀਤੀ।
ਚੌਪਈ। ਅਧਿਕ ਖੁਸ਼ੀ ਹਜ਼ਰਤ ਜੂ ਭਏ, ਜਨ ਮੋਹਿ ਪ੍ਰਾਣ ਆਜ ਇਹ ਦਏ।
ਉਹ ਜਿਹੜਾ ਬਾਦਸ਼ਾਹ ਸੀ ਅਧਿਕ ਖੁਸ਼ੀ ਹਜ਼ਰਤ ਜੂ ਭਏ, ਬਾਦਸ਼ਾਹ ਜੀ ਖੁਸ਼ ਹੋ ਗਿਆ ਇਹ ਦੇਖ ਕੇ ਕਿ ਮੈਨੂੰ ਇਹਨੇ ਬਚਾ ਲਿਆ ਤੇ ਅੱਜ ਮੇਰੇ ਜਿਹੜੇ ਪ੍ਰਾਣ ਸੀ ਇਹਨੇ ਮੈਨੂੰ ਇਹ ਪ੍ਰਾਣਾਂ ਦਾ ਦਾਨ ਕੀਤਾ ਆ। ਉਹ ਜੋਧਾ ਬਾਈ ਦੇ ਉੱਤੇ ਬੜਾ ਜ਼ਿਆਦਾ ਖੁਸ਼ ਹੋ ਗਿਆ ਜਿਹੜਾ ਰਾਜਾ ਸੀ।
ਧੰਨ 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 ਨਿਜ ਤ੍ਰਿਯ ਕਹਿ ਕੀਨੋ, ਪ੍ਰਾਣ ਦਾਨਮ ਕੋ ਇਨ ਦੀਨੋ।
ਉਹ ਕਹਿੰਦਾ ਤੂੰ ਧੰਨ ਆ, ਤੂੰ ਧੰਨ ਆ, ਤੂੰ ਮੈਨੂੰ ਪ੍ਰਾਣ ਦਿੱਤੇ ਹਨ।
ਦੋਹਰਾ। ਨੂਰ ਜਹਾਂ ਕੀ ਸਹਚਰੀ ਕੌਤਕ ਸਕਲ ਨਿਹਾਰ।
ਉਹ ਨੂਰ ਜਹਾਂ ਦੀਆਂ ਜਿਹੜੀਆਂ ਹੋਰ ਸਹਿਚਰੀਆਂ ਸੀ, ਸਖੀਆਂ ਸੀ, ਜਿਹੜੀਆਂ ਹੋਰ ਨਾਲ ਇਸਤਰੀਆਂ ਆਈਆਂ ਸੀ, ਸਾਰੀਆਂ ਇਹ ਤਮਾਸ਼ਾ ਵੇਖ ਰਹੀਆਂ ਸਨ।
ਜਹਾਂਗੀਰ ਸ਼ਰਵਣਨ ਸੁਨਤ ਭਾਖਿਓ ਬਚਨ ਸੁਧਾਰ।
ਉਹ ਜਿਹੜੀਆਂ ਇਹ ਇਸਤਰੀਆਂ ਸੀ ਉਹ ਜਹਾਂਗੀਰ ਨੂੰ ਕਹਿੰਦੀਆਂ ਕਿ ਇਦਾਂ ਕਰਕੇ ਗੱਲਬਾਤ ਸੁਣ, ਸਾਨੂੰ ਇੱਕ ਸਾਡੀ ਗੱਲ ਸੁਣ, ਅਸੀਂ ਤੈਨੂੰ ਗੱਲ ਕਹਿਣੀਆਂ ਚਾਹੁੰਦੀਆਂ ਹਾਂ।
ਚੌਪਈ। ਜਿਨ ਕੇ ਹਰ ਤ੍ਰਿ ਬਲੀ ਸੰਘਾਰੋ, ਤਿਹ ਆਗੇ ਕਿਆ ਮਨੁੱਖ ਵਿਚਾਰੋ।
ਉਹ ਕਹਿੰਦੇ ਕਿ ਜਿਹਨੇ ਸ਼ੇਰ ਨੂੰ ਮਾਰ ਦਿੱਤਾ ਬੰਦੂਕ ਨਾਲ, ਉਹਦੇ ਸਾਹਮਣੇ ਮਨੁੱਖ ਕੀ ਚੀਜ਼ ਆ? ਜਿਹਨੇ ਇੱਕ ਸ਼ੇਰ ਨੂੰ ਮਾਰਨ ਲੱਗੇ ਨੇ ਮਿੰਟ ਲਾਇਆ, ਉਹਦੇ ਸਾਹਮਣੇ ਕੋਈ ਬੰਦਾ ਹੋਵੇ ਤਾਂ ਬੰਦੇ ਨੂੰ ਵੀ ਮਾਰ ਦੇਊਗੀ। ਬੰਦਾ ਕੀ ਚੀਜ਼ ਉਹਦੇ ਸਾਹਮਣੇ ਜਿਹਨੇ ਸ਼ੇਰ ਨੂੰ ਮਾਰ ਦਿੱਤਾ ਇੰਨੀ ਨਿਰਦਰਤਾ ਨਾਲ।
ਹਾਹਾ ਦਇਆ ਕਹਿ ਕਿਆ ਕਰੀਐ, ਐਸੀ ਢੀਠ ਨਾਰ ਤੇ ਡਰੀਐ।
ਉਹ ਪਖੰਡ ਕਰਨ ਲੱਗੀਆਂ, ਉਹ ਕਹਿੰਦੀਆਂ ਓਹੋ ਇਹ ਅੱਲਾ ਸਾਨੂੰ ਏਦਾਂ ਦੀ ਇਸਤਰੀ ਤੋਂ ਤਾਂ ਰੱਬ ਬਚਾ, ਸਾਨੂੰ ਬਚਾ। ਜਿਹੜੀ ਜਿਹਦੇ ਜਿਹਨੇ ਇੱਕ ਸ਼ੇਰ ਨੂੰ ਮਾਰਤਾ, ਉਹ ਬੰਦਾ ਉਹਦੇ ਸਾਹਮਣੇ ਕੀ ਚੀਜ਼ ਆ? ਇਹ ਏਦਾਂ ਦੀ ਇਸਤਰੀ ਤੋਂ ਤਾਂ ਡਰਨਾ ਹੀ ਚਾਹੀਦਾ ਆ।
ਅੜਿੱਲ। ਜਹਾਂਗੀਰ ਇਹ ਬਚਨ ਜਬੈ ਸ਼ਰਵਣਨ ਸੁਨਿਓ, ਚਿਤ ਮੈਂ ਅਧਿਕ ਰਸਾਏ ਸੀਸ ਆਪਣੂ ਧੁਨਿਓ।
ਉਹ ਜਹਾਂਗੀਰ ਨੇ ਨਾ ਇਹ ਗੱਲਬਾਤ ਸੁਣੀ ਤੇ ਉਹਦੇ ਵੀ ਦਿਮਾਗ 'ਚ ਇਹ ਗੱਲ ਨੇ ਅਸਰ ਕੀਤਾ। ਜਦੋਂ ਇੰਨੀਆਂ ਅੱਜ ਇਸਤਰੀਆਂ ਕਹਿਣ ਲੱਗ ਪਈਆਂ, ਉਹ ਆਪਣਾ ਦਿਮਾਗ ਦਾ ਕੀ ਵਰਤਣਾ, ਕਿ ਉਹ ਵੀ ਔਰਤ ਦੇ ਪਿੱਛੇ ਲੱਗਾ ਸੀ, ਕਿੰਨਾ ਕੁ ਦਿਮਾਗ ਹੋਊਗਾ ਜਿਹੜਾ ਜਨਾਨੀ ਪਿੱਛੇ ਐਡੀ ਬਿਲਡਿੰਗ ਬਣਾਤੀ ਤਾਜ ਮਹਿਲ ਵਰਗੀ, ਕਿੰਨਾ ਕੁ ਦਿਮਾਗ ਹੋਊਗਾ। ਤੇ ਉਹ ਕਹਿੰਦਾ ਉਹ ਕਹਿੰਦਾ ਉਹ ਉਹਦੇ ਦਿਮਾਗ 'ਤੇ ਅਸਰ ਕਰ ਗਈ ਗੱਲ, ਉਹਨੇ ਨਹੀਂ ਸੋਚਿਆ ਵੀ ਮੈਨੂੰ ਬਚਾਇਆ। ਉਹ ਕਹਿੰਦਾ ਗੱਲ ਤਾਂ ਸਹੀ ਆ, ਸੀਸ ਲਾਉਣ ਲੱਗਾ ਗੁੱਸੇ ਵਿੱਚ।
ਐਸੀ ਤ੍ਰਿਆ ਕੇ ਨਿਕਟ ਨ ਬਹੁਰੋ ਜਾਈਐ, ਹੋ ਕਰੈ ਦੇਹ ਕੋ ਘਾਤ ਬਹੁਰ ਕਿਆ ਪਾਈਐ।
ਉਹ ਕਹਿੰਦਾ ਜੇ ਮੈਂ ਕਹਿੰਦਾ ਇੱਥੇ ਔਰਤ ਦੇ ਕੋਲ ਜਾਵਾਂ ਨਾ, ਕੋਈ ਮੇਰਾ ਵੀ ਕਤਲ ਕਰ ਸਕਦੀ ਆ, ਜਿਹਨੇ ਸ਼ੇਰ ਨੂੰ ਮਾਰਿਆ ਮੇਰਾ ਵੀ ਕਤਲ ਕਰ ਸਕਦੀ ਆ।
ਚੌਪਈ। ਜਹਾਂਗੀਰ ਸੁਨ ਬਚਨ ਡਰਾਨਿਓ, ਤ੍ਰਿਯ ਕੋ ਤਰਾਸ ਅਧਿਕ ਜੇ ਮਾਨਿਓ।
ਜਹਾਂਗੀਰ ਗੱਲ ਸੁਣ ਕੇ ਡਰ ਗਿਆ ਤੇ ਉਹਨੇ ਜਿਹੜਾ ਡਰ ਸੀ ਆਪਣੇ ਮਨ ਵਿੱਚ ਰੱਖ ਲਿਆ।
ਸਿੰਘ ਹਨਤ ਜਿਹ ਲੱਗੀ ਨਾ ਬਾਰਾ, ਤੇ ਆਗੇ ਕਿਆ ਮਨੁੱਖ ਵਿਚਾਰਾ।
ਸਿੰਘ ਤਾਂ ਤੇ ਜੇ ਲੱਗੀ ਨਾ ਬਾਰਾ, ਕਹਿੰਦੇ ਜਿਹਨੇ ਸ਼ੇਰ ਨੂੰ ਮਾਰਦਿਆਂ ਨਹੀਂ ਇੱਕ ਮਿੰਟ ਲਾਇਆ, ਦੇਰ ਨਹੀਂ ਲਾਈ, ਤੇ ਅੱਗੇ ਕਿਆ ਮਨੁੱਖ ਵਿਚਾਰਾ, ਉਹਦੇ ਸਾਹਮਣੇ ਵਿਚਾਰਾ ਮਨੁੱਖ ਮੈਂ ਕੀ ਚੀਜ਼ ਆ।
ਦੋਹਰਾ। ਅਤ ਬਚਿੱਤਰ ਗਤ ਤ੍ਰਿਯਣ ਕੀ, ਜਿਨੈ ਨ ਜਾਣੈ ਕੋਇ।
ਉਹ ਇਸਤਰੀਆਂ ਦੀ ਵੀ ਕਹਿੰਦੇ ਦੋਹਰਾ ਹੈ ਕਿ ਮਹਾਰਾਜ ਨੇ ਯੂਨੀਵਰਸਲ ਟਰੁੱਥ ਲਿਖਣ ਲੱਗੇ, ਕਹਿੰਦੇ ਇਸਤਰੀਆਂ ਦੀ ਮਰਿਆਦਾ ਅਜੀਬ ਹੈ।
ਜੋ ਬਾਂਛੈ ਸੋਈ ਕਰੈ, ਜੋ ਚਾਹੈ ਸੋ ਹੋਏ।
ਉਹ ਜੋ ਚਾਹੁੰਦੀਆਂ ਆ ਉਹ ਕਰਦੀਆਂ ਹੀ ਆ, ਇਹਨਾਂ ਦੇ ਭੇਦ ਨੂੰ ਨਹੀਂ ਕੋਈ ਸਮਝ ਸਕਦਾ। ਇਹ ਜੋ ਚਾਹੁੰਦੀਆਂ ਆ ਇਹਨਾਂ ਦਾ ਜਦ ਤੱਕ ਇਹਨਾਂ ਨੂੰ ਚੈਨ ਨਹੀਂ ਆਉਂਦੀ, ਇਹ ਕਰਕੇ ਹੀ ਸਾਹ ਲੈਂਦੀਆਂ ਹਨ ਜੋ ਇਹ ਚਾਹੁੰਦੀਆਂ ਹਨ।
ਪੀਐ ਉਬਾਰਾ ਹਰ ਹਨਾ, ਏਕ ਤੁਪਕ ਕੇ ਠੌਰ।
ਤੇ ਉਹਨੇ ਆਪਣੇ ਪ੍ਰੇਮ, ਜਿਹਨੂੰ ਪ੍ਰੇਮ ਕਰਦੀ ਸੀ ਇਸਤਰੀ ਜੋਧਾ ਬਾਈ, ਉਹਨੇ ਤਾਂ ਆਪਣੇ ਪਿਆਰੇ ਨੂੰ ਬਚਾਇਆ, ਬਚਾ ਕੇ ਸ਼ੇਰ ਨੂੰ ਮਾਰ ਦਿੱਤਾ।
ਤਾ ਕੋ ਛਲ ਪਲ ਮੈਂ ਗਈ ਭਈ ਔਰ ਕੀ ਔਰ।
ਉਹ ਜਿਹੜੀਆਂ ਬਾਕੀ ਇਸਤਰੀਆਂ ਸੀ, ਉਹ ਇਹ ਚੀਜ਼ ਵੇਖ ਕੇ ਕਿ ਰਾਜਾ ਕਿਤੇ ਉਹਨੂੰ ਨਾ ਪਸੰਦ ਕਰਨ ਲੱਗ ਜੇ, ਤੇ ਉਹ ਹੋਰ ਦੀਆਂ ਹੋਰ ਹੋ ਗਈਆਂ। ਉਹਨਾਂ ਨੇ ਆਪਣੀ ਬੁੱਧੀ ਵੀ ਬਦਲ ਦਿੱਤੀ, ਔਰ ਕੀ ਹੋਰ ਹੋ ਗਈਆਂ।
ਜਹਾਂਗੀਰ ਪਾਤਸ਼ਾਹ ਤਬ ਮਨ ਮੈਂ ਭਇਆ ਉਦਾਸ।
ਜਹਾਂਗੀਰ ਉਦਾਸ ਹੋ ਗਿਆ ਮਨ ਦੇ ਵਿੱਚ ਇਹ ਸਾਰਾ ਕੁਝ ਦੇਖ ਕੇ।
ਤਾ ਸੰਗ ਸੋ ਬਾਤੈ ਸਦਾ ਡਰਤੇ ਭਇਆ ਨਿਰਾਸ।
ਉਹ ਇਸਤਰੀ ਤੋਂ ਡਰਨ ਲੱਗਾ, ਉਹਦੇ ਕੋਲ ਜਾਣ ਲੱਗੇ। ਉਹ ਕਹਿੰਦਾ ਮੈਂ ਨਹੀਂ ਜਾਣਾ, ਇਹਦਾ ਨਹੀਂ ਕੀ ਪਤਾ ਮੈਂ ਜੇ ਇਹਦੇ ਕੋਲ ਗਿਆ, ਇਹਦੇ ਨਾਲ ਪ੍ਰੇਮ ਪ੍ਰੂਮ ਕਰਨ ਲੱਗਾ, ਜੇ ਕੁਝ ਕਰਦਾ ਹੋਵਾਂ, ਇਹਦਾ ਕੀ ਪਤਾ ਮੈਨੂੰ ਮਾਰ ਦੇਵੇ ਕਿਸੇ ਲਾਲਚ ਦੇ ਵਸ ਆ ਕੇ। ਉਹ ਡਰ ਗਿਆ, ਇੰਨੀਆਂ ਇਸਤਰੀਆਂ ਦੀਆਂ ਗੱਲਾਂ ਦੇ ਵਿੱਚ ਆ ਗਿਆ, ਬੇਵਕੂਫ ਸੀ ਰਾਜਾ ਉਹ। ਤੇ ਇੱਥੇ ਹੀ ਉਹ ਚਰਿੱਤਰ ਦੀ ਸਮਾਪਤੀ ਹੈ।
ਇਤ ਸ੍ਰੀ ਚਰਿੱਤਰ ਪਖਿਆਨੇ ਤ੍ਰਿਆ ਚਰਿਤਰੇ ਮੰਤਰੀ ਭੂਪ ਸੰਵਾਦੇ ਅਠਤਾਲੀਸਵਾਂ ਚਰਿੱਤਰ ਸਮਾਪਤੰ। ਸਤ ਸੁਭਮ ਸਤ ਅਸਤੂ।
ਉਹ ਇਹਦਾ ਉਹ ਜਿੱਦਾਂ ਉਹ ਰਾਜਾ ਚਿੱਤਰ ਸਿੰਘ ਵੀ ਏਦਾਂ ਹੀ ਉਹ ਇੱਕ ਜਨਾਨੀ ਦੀ ਗੱਲ ਦੇ ਵਿੱਚ ਆ ਗਿਆ, ਜਿੱਦਾਂ ਜਹਾਂਗੀਰ ਵਰਗਾ ਰਾਜਾ ਇੰਨੀਆਂ ਇਸਤਰੀਆਂ ਦੀ ਗੱਲਾਂ ਵਿੱਚ ਆ ਗਿਆ ਤੇ ਉਹਦੇ ਸਾਹਮਣੇ ਇਹਨੂੰ ਦਿਖਿਆ ਹੀ ਨਹੀਂ ਕਿ ਉਹ ਜਿਹੜੀ ਇਸਤਰੀ ਨੇ ਉਹਨੂੰ ਬਚਾਇਆ ਸ਼ੇਰ ਤੋਂ, ਉਹਨੂੰ ਹੀ ਸਮਝਣ ਲੱਗ ਪਿਆ ਵੀ ਹਾਂ ਵੀ ਇੱਦਾਂ ਦਾ ਕਰਕੇ ਮੈਨੂੰ ਮਾਰ ਸਕਦੀ ਆ। ਗੱਲਾਂ ਦੇ ਵਿੱਚ ਆ ਗਿਆ। ਜਿੱਦਾਂ ਰਾਜਾ ਚਿੱਤਰ ਸਿੰਘ ਆਇਆ, ਰਾਜ ਸਾਰੀ ਸਿੱਧੀ ਚੋਟ ਰਾਜਾ ਚਿੱਤਰ ਸਿੰਘ ਦੇ ਦਿਮਾਗ ਦੇ ਉੱਤੇ ਮਾਰੀ ਆ ਇਹ ਵਜ਼ੀਰ ਨੇ ਕਹਾਣੀ ਸੁਣਾ ਕੇ। ਤੇ ਹੁਣ ਜਿਹੜੇ ਰਾਜੇ ਤੇ ਮੰਤਰੀ ਦੇ ਵਿੱਚ ਜਿਹੜਾ ਸੰਵਾਦ ਆ, ਵਾਰਤਾਲਾਪ ਆ, ਉਹਦੇ ਵਿੱਚ ਅੜਤਾਲੀਵਾਂ ਅੜਤਾਲੀਵਾਂ ਚਰਿੱਤਰ ਆ ਜਿਹੜਾ ਸਮਾਪਤ ਹੋ ਗਿਆ ਆ। ਤੇ ਕਥਾ ਜਿਹੜੀ ਅੱਗੇ ਚੱਲਦੀ ਆ, ਉਹ ਆਪਾਂ ਉਣੰਜਵੇਂ ਚਰਿੱਤਰ ਦੀ ਵਿਚਾਰ ਕਰਦੇ ਆ।
ਚਲਿੱਤਰ ਉਣੰਜਵਾਂ ਕਥਾਨੰਦਮਤੀ ਚੌਪਈ। ਆਨੰਦਪੁਰ ਨਾ ਇਨ ਇਕ ਰਹੀ, ਨੰਦਮਤੀ ਤਾ ਕੋ ਜਗ ਕਹੀ।
ਅਨੰਦਪੁਰ ਸਾਹਿਬ ਦੇ ਵਿੱਚ ਇੱਕ ਨਾਈ ਦੀ ਘਰਵਾਲੀ ਰਹਿੰਦੀ ਸੀ, ਨੈਣ ਰਹਿੰਦੀ ਸੀ, ਉਹਦਾ ਨਾਮ ਆਨੰਦਮਤੀ ਸੀ।
ਮੂਰਖ ਨਾਥ ਤਵਨ ਕੋ ਰਹੈ, ਤ੍ਰਿ ਕਹੈ ਕਛੂ ਨ ਮੁਖ ਤੇ ਕਹੈ।
ਉਹਦਾ ਉਹਦਾ ਘਰ ਵਾਲਾ ਮੂਰਖ ਸੀ, ਉਹ ਨਹੀਂ ਸੀ ਕੁਛ ਕਹਿੰਦਾ, ਉਹ ਨਹੀਂ ਸੀ ਰੋਕਦਾ ਰੋਕਦਾ। ਜਨਾਨੀਆਂ ਨੂੰ ਇਹ ਇਹੋ ਜਿਹੇ ਬੰਦੇ ਬੜੇ ਪਸੰਦ ਹੁੰਦੇ ਆ ਜਿਹੜੇ ਰੋਕ ਟੋਕ ਨਾ ਕਰੇ। ਉਹ ਪਤਾ ਲੱਗ ਜਾਣਾ ਜਿਹੋ ਜਿਹੇ ਜੇ ਰੋਕ ਟੋਕ ਨਹੀਂ ਕਰਦੇ ਤਾਂ ਜਨਾਨੀ ਕਿਹੋ ਜਿਹੀ ਹੋ ਜਾਂਦੀ ਆ ਅੱਗੇ ਜਾ ਕੇ। ਉਹ ਪਸੰਦ ਇਹੋ ਜਿਹੀਆਂ ਨਹੀਂ ਜ਼ਿਆਦਾ ਕਰਦੀਆਂ ਹੁੰਦੀਆਂ ਆ। ਤੇ ਉਹ ਕੁਛ ਨਹੀਂ ਸੀ ਕਹਿੰਦਾ ਉਹਨੂੰ, ਕੁਛ ਨਹੀਂ ਕੋਈ ਜਾਣ ਤੋਂ ਨਹੀਂ ਸੀ ਰੋਕਦਾ, ਕੁਝ ਕਰਨ ਤੋਂ ਨਹੀਂ ਸੀ ਰੋਕਦਾ, ਬਸ ਚੁੱਪ ਹੀ ਰਹਿੰਦਾ ਸੀ ਜਿਹੜਾ ਉਹ ਮੂਰਖ ਬੰਦਾ ਸੀ।
ਤਾ ਕੇ ਧਾਮ ਬਹੁਤ ਜਨ ਆਵੈ, ਨਿਸ ਦਿਨ ਤਾਸੋ ਭੋਗ ਕਮਾਵੈ।
ਉਹਦੇ ਘਰ ਬੜੇ ਬੰਦੇ ਆਉਂਦੇ ਸੀ, ਕੋਈ ਆ ਜਾਂਦਾ ਸੀ, ਕੋਈ ਚੱਲ ਜਾਂਦਾ ਸੀ, ਤੇ ਉਹਦੀ ਇਸਤਰੀ ਦੇ ਨਾਲ ਭੋਗ ਵਿਲਾਸ ਕਰਦੇ ਹੁੰਦੇ ਸਨ।
ਸੋ ਜੜ ਪਰਾ ਹਮਾਰੇ ਰਹੀ, ਤਾ ਕੋ ਕਛੁ ਨ ਮੂਰਖ ਤੇ ਕਹੀ।
ਉਹ ਜਿਹੜਾ ਮੂਰਖ ਸੀ ਉਹ ਕਹਿੰਦਾ ਬੈਠਾ ਰਹਿੰਦਾ ਸੀ, ਉਹ ਉਹਨੂੰ ਨਹੀਂ ਸੀ ਪਤਾ, ਉਹ ਬੰਦਿਆਂ ਦੇ ਵਿੱਚ ਬਾਹਰ ਬੈਠਾ ਰਹਿੰਦਾ ਹੁੰਦਾ ਸੀਗਾ। ਜਿਹੜੇ ਬੰਦੇ ਆਉਂਦੇ ਹੁੰਦੇ ਸੀਗੇ ਨਾ ਭੋਗ ਵਿਲਾਸ ਕਰਨ ਘਰੇ, ਉਹਨਾਂ ਦੇ ਕੋਲ ਬਾਹਰ ਬੈਠਾ ਬੂਠਾ ਰਹਿੰਦਾ ਸੀ ਤੇ ਉਹ ਇਸਤਰੀ ਨੂੰ ਨਹੀਂ ਸੀ ਕੁਛ ਕਹਿੰਦਾ, ਚੁੱਪ ਹੀ ਰਹਿੰਦਾ ਹੁੰਦਾ ਸੀ।
ਜਬ ਕਬਹੂੰ ਬਹੁ ਧਾਮ ਸਿਧਾਵੈ, ਯੋ ਤਾ ਸੋ ਤ੍ਰਿ ਬਚਨ ਸੁਨਾਵੈ।
ਉਹ ਜਦੋਂ ਕਿਤੇ ਵੀ ਉਹਦੇ ਘਰੇ ਜਾਂਦਾ ਤਾਂ ਇਸਤਰੀ ਉਹਨੂੰ ਕੀ ਕਹਿੰਦੀ ਆ ਆਪਦੇ ਘਰ ਵਾਲੇ ਨੂੰ, ਦੇਖੋ।
ਯਾ ਕਹਿ ਕਲ ਕੀ ਬਾਤ ਨ ਲਾਗੀ, ਮੇਰੋ ਪਿਆ ਬਡੋ ਵੱਡ ਭਾਗੀ।
ਉਹ ਕਹਿੰਦੇ ਕਿ ਮੇਰੇ ਘਰ ਵਾਲੇ ਨੂੰ ਤਾਂ ਕਲਯੁਗ ਦੀ ਹਵਾ ਹੀ ਨਹੀਂ ਲੱਗੀ, ਉਹਦੇ ਤੇ ਉਹਦੇ ਤੇ ਨਹੀਂ ਕਲਯੁਗ ਦਾ ਅਸਰ, ਬੜਾ ਕਲਮ ਕਰਮਾਂ ਵਾਲਾ ਆ ਮੇਰਾ ਘਰ ਵਾਲਾ।
ਦੋਹਰਾ। ਨਿਸ ਦਿਨ ਸ਼ਬਦਨ ਗਾਵਹੀ, ਸਭ ਸਾਧਨ ਕੋ ਰਾਉ।
ਉਹ ਇੱਕ ਦਿਨ ਕਹਿੰਦਾ, ਇੱਕ ਦਿਨ ਕੀ ਹੋਇਆ, ਇੱਕ ਦਿਨ ਕਹਿੰਦੀ ਕਿ ਮੇਰਾ ਪਤੀ ਆ ਜਿਹੜਾ ਨਾ, ਇੱਕ ਦਿਨ ਸ਼ਬਦ ਨ ਗਾਵੇ ਸਭ ਸਾਧਨ ਕੋ ਰਾਓ, ਮੇਰਾ ਘਰ ਵਾਲਾ ਸਾਧੂਆਂ ਦਾ ਰਾਜਾ। ਇਹ ਇਹ ਤਾਂ ਬਸ ਇਹ ਇਹ ਸਾਧੂਆਂ ਦੇ ਵਿੱਚ ਬੈਠਾ ਰਹਿੰਦਾ, ਇਹ ਨਹੀਂ ਕੁਛ ਕਹਿੰਦਾ, ਇਹ ਤੇ ਕਲਯੁਗ ਦੀ ਹਵਾ ਹੀ ਨਹੀਂ, ਤਾਂ ਬੰਦੇ ਬਹੁਤ ਕੁਛ ਕਹਿੰਦੇ ਆ। ਤੇ ਉਹ ਕਹਿੰਦਾ ਮੇਰਾ ਜਿਹੜਾ ਘਰ ਵਾਲਾ ਆ ਉਹ ਤਾਂ ਸਾਧੂਆਂ ਦਾ ਰਾਜਾ ਹੈ।
ਮੋਪਤ ਗੁਰ ਕੋ ਭਗਤ ਹੈ, ਲੱਗੀ ਨ ਕਲ ਕੀ ਬਾਉ।
ਉਹਨੂੰ ਪੰਪ ਦੇਣ ਲੱਗ ਗਈ, ਕਹਿੰਦਾ ਮੇਰਾ ਘਰ ਵਾਲਾ ਤਾਂ ਬੜਾ ਚੰਗਾ ਆ, ਬੜਾ ਉਹ ਸਾਧੂਆਂ ਦੇ ਵਿੱਚ ਰਹਿੰਦਾ ਆ, ਉਹਦੇ ਤੇ ਤਾਂ ਕਲਯੁਗ ਦੀ ਬੜਾ ਭਗਤ ਆ, ਮੇਓ ਪਤ ਮੋਹ ਪਤ ਗੁਰ ਕੋ ਭਗਤ ਹੈ, ਲੱਗੀ ਨਾ ਕਲ ਕੀ ਬਾਉ, ਕਿ ਉਹਦੇ ਤਾਂ ਉਹਦੇ ਤੇ ਕਲਯੁਗ ਦੀ ਜਮੇ ਵੀ ਹਵਾ ਨਹੀਂ ਲੱਗੀ, ਬੜਾ ਚੰਗਾ ਆ ਮੇਰਾ ਘਰ ਵਾਲਾ।
ਚੌਪਈ। ਯਹ ਜੜ ਫੂਲ ਬਚਨ ਸੁਨ ਜਾਵੈ, ਅਧਿਕ ਆਪ ਕਹਿ ਸਾਧ ਕਹਾਵੈ।
ਉਹ ਇੰਨੀ ਗੱਲ ਸੁਣ ਕੇ ਫੁੱਲ ਜਾਂਦਾ। ਇਹ ਤੇ ਜੜ ਗਿਆ ਇਹੋ ਜਿਹੇ ਬੰਦੇ ਨੂੰ ਜਿਹੜਾ ਆਪਣਾ ਆਪਣੀਆਂ ਸਿਫਤਾਂ ਸੁਣ ਕੇ ਫੁੱਲ ਜਾਂਦਾ, ਪੰਪ 'ਚ ਆ ਜਾਂਦਾ, ਤੇ ਉਹਨੂੰ ਜੜ ਗਿਆ ਮਹਾਰਾਜ ਨੇ, ਯਹ ਜੜ ਫੂਲ ਬਚਨ ਸੁਣ ਜਾਵੇ, ਉਹ ਤਾਂ ਫੁੱਲ ਗਿਆ ਬਚਨ ਸੁਣ ਕੇ ਤੇ ਆਪਣੇ ਆਪ ਨੂੰ ਹੋਰ ਵੱਡਾ ਸਮਝਣ ਲੱਗ ਪਿਆ, ਸਾਧੂ ਕਹਾਉਣ ਲੱਗ ਪਿਆ।
ਵਹਿ ਜਾਰਨ ਸੋ ਨਿਸ ਦਿਨ ਰਹੀ, ਇਨ ਕਛ ਤਿਨੈ ਨ ਮੁਖ ਤੇ ਕਹਈ।
ਉਹ ਕਹਿੰਦੇ ਸਦਾ ਆਪਣੇ ਯਾਰਾਂ ਦੇ ਨਾਲ ਹੀ ਰਹਿੰਦੀ ਸੀ। ਵੈਜਾਰਨ ਸੋ ਨਿਸ ਦਿਨ ਰਹੀ, ਇਹ ਕਛ ਤਿਨੇ ਨਾ ਮੁਖ ਤੇ ਕਹੀ, ਉਹ ਆਪਣੇ ਮੁਖ ਤੇ ਕੁਝ ਨਹੀਂ ਸੀ ਕਹਿੰਦਾ, ਤੇ ਉਹ ਜਿਹੜੀ ਘਰ ਵਾਲੀ ਸੀ ਉਹ ਉੱਥੇ ਰਹਿੰਦਾ ਸੀ। ਹੁਣ ਇਹ ਤੋਂ ਪਤਾ ਲੱਗਦਾ ਆ ਵੀ ਇਸਤਰੀਆਂ ਨੂੰ ਵੀ ਇਹ ਚੀਜ਼ ਸਮਝਣੀ ਚਾਹੀਦੀ ਆ ਵੀ ਜੇ ਘਰ ਵਾਲਾ ਤੁਹਾਨੂੰ ਕਿਸੇ ਚੀਜ਼ਾਂ ਤੋਂ ਰੋਕਦਾ, ਉਹ ਕੋਈ ਮੂਰਖ ਨਹੀਂ ਹੁੰਦਾ। ਇੱਥੇ ਤਾਂ ਮੂਰਖ ਕਹਿਤਾ ਉਸ ਬੰਦੇ ਨੂੰ ਜਿਹੜਾ ਨਹੀਂ ਰੋਕਦਾ, ਜਿਹੜਾ ਉਹਨੂੰ ਮਨਾ ਕਰਦਾ, ਕੁਛ ਕਹਿੰਦਾ ਹੀ ਨਹੀਂ, ਉਹਨੂੰ ਜੜ ਕਹਿ ਦਿੱਤਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਆ, ਇਹ ਕਿਸੇ ਆਮ ਇਨਸਾਨ ਦੇ ਬਚਨ ਨਹੀਂ ਹੈ, ਤੇ ਸਤਿਕਾਰ ਕਰਨਾ ਚਾਹੀਦਾ ਹੈ। ਜਿੱਦਾਂ ਇੱਕ ਪਰਮੇਸ਼ਰ ਗੁਰਬਾਣੀ ਇੱਕ ਮਰਦ ਨੂੰ ਵਾਰ-ਵਾਰ ਟੋਕਦੀ ਰਹਿੰਦੀ ਆ, ਹਰੇਕ ਚੀਜ਼ ਦੇ ਉੱਤੇ ਲੈਣ ਤੇ ਲਿਆਉਂਦੀ ਰਹਿੰਦੀ ਆ, ਟਰੈਕ ਦੇ ਉੱਤੇ ਗਲਤ ਚੀਜ਼ਾਂ ਨੂੰ ਗਲਤੀਆਂ ਕਰਦੀ ਰਹਿੰਦੀ ਆ, ਇਦਾਂ ਹੀ ਇੱਕ ਮਰਦ ਆਪਦੀ ਘਰਵਾਲੀ ਨੂੰ ਟੋਕਦਾ ਰਹਿੰਦਾ। ਤੇ ਇੱਥੇ ਹੁਣ ਉਣੰਜਵੇਂ ਚਰਿੱਤਰ ਦੀ ਸਮਾਪਤੀ ਹੁੰਦੀ ਆ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੱਲ ਨੂੰ ਆਪਾਂ ਪੰਜਾਹਵੇਂ ਚਰਿੱਤਰ ਦੀ ਵਿਚਾਰ ਕਰਾਂਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿਰਪਾ ਸਦਕਾ। ਤੇ ਅੜਤਾਲੀਵੇਂ ਚਰਿੱਤਰ ਦੇ ਵਿੱਚ ਜਿੱਦਾਂ ਜਹਾਂਗੀਰ ਸੀਗਾ, ਜਹਾਂਗੀਰ ਆਪਣੀਆਂ ਉਹ ਰਾਣੀਆਂ ਦੇ ਨਾਲ ਜਾਂਦਾ ਆ ਉਹ ਸ਼ਿਕਾਰ ਖੇਡਣ, ਤੇ ਉੱਥੇ ਇੱਕ ਸ਼ੇਰ ਆ ਜਾਂਦਾ ਆ ਤੇ ਇੱਕ ਜਿਹੜੀ ਜੋਧਾਬਾਈ ਨਾਮ ਦੀ ਹੁੰਦੀ ਆ ਰਾਣੀ, ਤੇ ਉਹ ਉਹਨੂੰ ਮਾਰ ਦਿੰਦੀ ਆ, ਤੇ ਬਾਕੀ ਰਾਣੀਆਂ ਡਰਾ ਦਿੰਦੀਆਂ ਉਹਨੂੰ ਕਿ ਇਹ ਤੈਨੂੰ ਵੀ ਮਾਰ ਸਕਦੀ ਆ, ਕਿਉਂਕਿ ਇਹਨੂੰ ਉਹਨਾਂ ਨੂੰ ਇਹ ਭੁਲੇਖਾ ਸੀ, ਭਰਮ ਸੀ ਕਿ ਜਹਾਂਗੀਰ ਕਿਤੇ ਉਹਨਾਂ ਨੂੰ ਚੰਗਾ ਨਾ ਸਮਝਣ ਲੱਗ ਪਿਆ, ਨੇੜੇ ਨਾ ਹੋ ਜਾਏ ਜੋਧਾਬਾਈ ਉਹਦੇ। ਤੇ ਇਹੀ ਚਰਿੱਤਰ ਦੇ ਵਿੱਚ ਸੀਗੀ ਉਹ ਇਸਤਰੀ, ਉਹ ਆਪਣੇ ਘਰ ਵਾਲੇ ਨੂੰ ਪੰਪ ਹੀ ਛਕਾਈ ਗਈ, ਉਹਨੂੰ ਫੂਕ ਹੀ ਦੇਈ ਗਈ ਹੈ। ਚਿੱਤਰ ਸਿੰਘ ਨੂੰ ਇਹ ਇਸ਼ਾਰਾ ਸੀ ਕਿ ਤੇਰੀ ਘਰ ਵਾਲੀ ਤੈਨੂੰ ਵੀ ਫੂਕ ਦਿੰਦੀ ਆ, ਪੰਪ ਦਿੰਦੀ ਆ, ਸਮਝ ਜਾ।
ਸਮਝ ਜਾ ਤੂੰ, ਇਹ ਕਰਕੇ ਤੇਰਾ ਮੁੰਡਾ ਆ ਜਿਹੜਾ ਉਹ ਉਹ ਦੋਸ਼ੀ ਨਹੀਂ ਹੈਗਾ, ਸਮਝ ਲੈ ਸਮੇਂ ਰਹਿੰਦੇ ਤੇ। ਪਰ ਉਹਨੂੰ ਰਾਜੇ ਨੂੰ, ਮੰਤਰੀ ਨੂੰ, ਰਾਜੇ ਨੂੰ ਚਾਰ ਸੌ ਪੰਜ ਚਰਿੱਤਰ ਸੁਣਾਉਣੇ ਹੀ ਪੈਣੇ ਆ, ਤਾਂ ਹੀ ਉਹਦੇ ਖਾਨੇ ਗੱਲ ਪੈਣੀ ਆ। ਪੈਂਦੀ ਆ ਕਿ ਨਹੀਂ ਪੈਂਦੀ ਆ, ਕੀ ਹੁੰਦਾ ਕੀ ਨਹੀਂ, ਉਹ ਤਾਂ ਆਪਾਂ ਨੂੰ ਅੰਤਰਲੇ ਚਰਿੱਤਰ ਦੇ ਵਿੱਚ ਜਾ ਕੇ ਹੀ ਪਤਾ ਲੱਗੂਗਾ ਜਦੋਂ ਚਰਿੱਤਰਾਂ ਦੀ ਸਮਾਪਤੀ ਹੋਵੇਗੀ। ਤੇ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਰਪਾ ਕਰਕੇ, ਆਪਣੀ ਮਿਹਰ ਕਰਕੇ ਇਦਾਂ ਹੀ ਸਾਰੇ ਚਰਿੱਤਰਾਂ ਦੀ ਵਿਚਾਰ ਕਰਵਾਉਂਦੇ ਰਹਿਣ। ਸੋ ਇੱਥੇ ਸਮਾਪਤੀ ਹੈ। ਆਓ ਅੰਤਲੀ ਲਾਈਨ ਦੀ ਆਪਾਂ ਵਿਚਾਰ ਕਰੀਏ।
ਇਤ ਸ੍ਰੀ ਚਰਿੱਤਰ ਪਖਿਆਨੇ ਤ੍ਰਿਆ ਚਰਿੱਤਰੇ ਮੰਤਰੀ ਭੂਪ ਸੰਵਾਦੇ ਉਨਚਾਸਵੋਂ ਚਰਿੱਤਰ ਸਮਾਪਤੰ। ਸਤ ਸੁਭਮ ਸਤ ਅਫਜੂ।
ਇਹ ਤ੍ਰਿਆ ਚਰਿੱਤਰ ਦੇ ਵਿੱਚ ਦਾ ਮੰਤਰੀ ਤੇ ਰਾਜ ਦੀ ਵਾਰਤਾਲਾਪ ਦਾ ਉਣੰਜਵੀਂ ਕਥਾ ਹੈ ਜਿਹੜੀ ਉਹ ਸਮਾਪਤੀ ਹੋਣ ਲੱਗੀ ਹੈ ਤੇ ਕਥਾ ਇੱਥੇ ਮੁੱਕਦੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਗਲੀ ਅਗਲੀ ਕਥਾ ਆ ਜਿਹੜੀ ਅਗਲੇ ਚਰਿੱਤਰ ਦੇ ਵਿੱਚ ਵਿਆਖਿਆ ਕੀਤੀ ਜਾਵੇਗੀ।
ਚੌਪਈ ਯਹ ਜੜ ਫੂਲ ਬਚਨ ਸੁਨ ਜਾਵੈ, ਅਧਿਕ ਆਪ ਕਹਿ ਸਾਧ ਕਹਾਵੈ। ਵਹਿ ਜਾਰਨ ਸੋ ਨਿਸ ਦਿਨ ਰਹਈ, ਇਨ ਇਹ ਕਛ ਤਿਨੈ ਨ ਮੁਖ ਤੇ ਕਹਈ। ਇਤ ਸ੍ਰੀ ਚਰਿੱਤਰ ਪਖਿਆਨੇ ਤ੍ਰਿਆ ਚਰਿੱਤਰੇ ਮੰਤਰੀ ਭੂਪ ਸੰਵਾਦੇ ਉਨਚਾਸਵੋਂ ਚਰਿੱਤਰ ਸਮਾਪਤੰ। ਸਤ ਸੁਭਮ ਸਤ ਅਫਜੂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਗਾਰਾ ਜਾਵੇ ਨਿਹਾਲੂ ਜਾਵੇ ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਗੁਰਬਰ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।